ਜਿੱਦਾਂ ਕਿ ਆਪਾਂ ਨੂੰ ਪਤਾ ਵੀ ਹੁਣ ਆਹ ਚੋਣਾਂ ਜਿਹੜੀਆਂ ਇੱਧਰ ਦਾ ਕੁਝ ਸਟੇਟਾਂ ਦੇ ਵਿੱਚ ਤਾਂ ਤਕਰੀਬਨ ਵੋਟਾਂ ਹੋ ਰਹੀਆਂ, ਸਾਡਾ ਹੋ ਜਾਣੀਆਂ ਮੇਰੇ ਖਿਆਲ 'ਚ ਅਗਲੇ ਮਹੀਨੇ ਦੀ ਪਹਿਲੀ ਤਰੀਕ ਨੂੰ, ਜਿਹੜਾ ਛੇਵੇਂ ਦੀ ਸ਼ਾਇਦ। ਮੈਂ ਇਹ ਗੱਲ ਕਹਿਣੀ ਚਾਹੁੰਦਾ ਹੁਣ ਆਪਣੇ ਪੰਜਾਬ ਦੇ ਦਰਦ ਰੱਖਣ ਵਾਲੇ ਲੋਕਾਂ ਵਾਸਤੇ, ਉਹਨਾਂ ਵਾਸਤੇ ਨਹੀਂ ਜਿਹੜੇ ਜਿਨ੍ਹਾਂ ਦੇ ਮੂੰਹ ਹੋਰ ਆ, ਮਖੌਟੇ ਹੋਰ ਪਹਿਨੇ ਵੀ, ਅੰਦਰੋਂ ਕੁਛ ਹੋਰ ਹੈ, ਦਿਲ ਦੇ ਕਾਲੇ ਤੇ ਬਾਹਰੋਂ ਮਤਲਬ ਰਾਮ ਰਾਮ ਕਰਨ ਵਾਲੇ ਬੰਦੇ, ਉਹਨਾਂ ਵਾਸਤੇ ਨਹੀਂ। ਦੇਖੋ, ਕਈ ਬੰਦੇ ਨੂੰ ਆਪਣੇ ਘਰ ਭਰਨ ਤੱਕ ਮਤਲਬ ਹੈ, ਆਪਣੇ ਬੱਚਿਆਂ ਨੂੰ ਸੈੱਟ ਕਰਨ ਤੱਕ ਮਤਲਬ ਹੈ, ਆਪਣੇ ਪਰਿਵਾਰ ਚਲਾਉਣ ਤੱਕ ਮਤਲਬ ਹੈ, ਬਸ। ਉਹ ਤੋਂ ਇਲਾਵਾ ਅਗਲਾ ਕਹਿੰਦਾ ਕੋਈ ਮਰਦਾ ਮਰੇ, ਅਸੀਂ ਕੀ ਲੈਣਾ, ਇਹ ਤਾਂ ਇੱਦਾਂ ਹੀ ਚੱਲਦਾ ਜੀ, ਅਸੀਂ ਕਿਆ ਕਰ ਸਕਦੇ। ਜੇ ਇਹ ਗੱਲ ਗੁਰੂ ਸਾਹਿਬ ਨੇ ਸੋਚੀ ਹੁੰਦੀ, ਜਿੰਨੇ ਸਾਡੇ ਗੁਰੂ ਸਾਹਿਬਾਨ ਪੰਜਵੇਂ ਪਾਤਸ਼ਾਹ ਜਾਂ ਤੁਸੀਂ ਦੇਖਿਆ ਅੱਠਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ, ਕਿੰਨਾ ਆਪਣਾ ਲੋਕਾਂ ਦੇ ਉੱਪਰ ਵਾਰਨਾ ਕਰਿਆ, ਉਹ ਤੁਸੀਂ ਜਾਣੂ ਉਹਨਾਂ ਗੱਲਾਂ ਦੇ ਵਿੱਚ। ਨਾ ਕੋਈ ਮੈਂ ਐਡਾ ਕੋਈ ਵਿਦਵਾਨ ਹੈ ਨਾ ਕੁਛ ਹੈ, ਪਰ ਮੈਂ ਗੱਲ ਸਮਝਾਣੀ ਚਾਹੁੰਦਾ ਵੀ ਜੇ ਆਪਾਂ ਇਹੀ ਗੱਲ ਪਰ ਆ ਜਾਈਏ ਵੀ ਆਪਣੇ ਅੰਦਰ ਤੱਕ ਸਾਨੂੰ ਮਤਲਬ ਹੈ ਯਾਰ, ਅਸੀਂ ਹੋਰ ਸਾਡੇ ਕੋਲ ਕੋਈ ਲੈਣ ਦੇਣ ਨਹੀਂ, ਸਾਡੇ ਗੁਆਂਢੀ ਮਰਿਆ ਕੋਈ। ਮੈਂ ਗੱਲ ਕਹਿਣੀ ਚਾਹੁੰਦਾ ਹੁਣ ਵੋਟਾਂ ਦੇ ਵਿੱਚ ਟਾਈਮ ਹੁੰਦਾ ਆਪਣੇ ਕੋਲ, ਉਹ ਤੇ ਬਾਅਦ ਪੰਜ ਸਾਲ ਤਾਂ ਫਿਰ ਜਿੱਦਾਂ ਦਾ ਅਸੀਂ ਬੋਲਿਆ ਉਹਦਾ ਫਿਰ ਆਪਾਂ ਬੀਜ ਜਿਹੜਾ ਸਿੱਟਾ ਨਿਕਲੀ ਜਾਂਦਾ, ਉਹ ਫਿਰ ਅਸੀਂ ਦੇਖੀ ਜਾਂਦੇ ਜਿੱਦਾਂ ਦਾ ਬੋਇਆ, ਜਿੱਦਾਂ ਦੇ ਹੁਣ ਆਹ ਤਾਜ਼ੇ ਤਾਜ਼ੇ ਤੁਸੀਂ ਦੇਖ ਲਏ ਢਾਈ ਸਾਲਾਂ ਵਾਲੇ ਵੀ ਕਿਆ ਹਾਲ ਹੈ ਉਹਨਾਂ ਵਿੱਚ। ਚਲੋ ਅਸੀਂ ਵੀ ਮਦਦਗਾਰ ਤੇ ਮੈਂ ਇਹ ਗੱਲ ਕਹਿੰਦਾ ਵੀ ਪਹਿਲਾਂ ਨਹੀਂ ਬੰਦੇ ਦਾ ਪਤਾ ਲੱਗਦਾ, ਕੋਈ ਗੱਲ ਨਹੀਂ, ਸਮਾਂ ਆਉਣ ਤੇ ਕੋਈ ਨਹੀਂ, ਫਿਰ ਆ ਜਾਂਦਾ ਗੇੜਾ ਕਰਕੇ। ਪਰ ਮੈਂ ਜਿਹੜੀ ਗੱਲ ਹੁਣ ਜ਼ਰੂਰੀ ਕਰਨੀ ਚਾਹੁੰਦਾ, ਚੱਲੀ ਜਾਂਦੇ ਮੁੱਦੇ ਪੰਜਾਬ ਦੇ ਦੁਨੀਆ ਭਰ ਦੇ, ਜਿਹਦੇ ਵਿੱਚ ਨਸ਼ਾ, ਬੇਰੁਜ਼ਗਾਰੀ ਅੰਤਾਂ ਦੀ ਹੈ, ਜਿਹਦੇ ਵਿੱਚ ਕਿਸਾਨੀ ਦਾ ਜਿੱਦਾਂ ਨਾ ਮੁੱਲ ਮਿਲਣਾ, ਫਸਲਾਂ ਮਰ ਜਾਂਦੀਆਂ ਜਾਂ ਉਹਨਾਂ ਦੇ ਮੁਆਵਜ਼ੇ ਜਾਂ ਹੋਰ ਗੱਲਾਂ, ਜਿਹਦੇ ਵਾਸਤੇ ਅਸੀਂ ਰੋਜ਼ ਹਾਏ ਕਰਲਾਟ ਹਾਏ ਕਰਲਾਟ ਕਰੀ ਜਾਂਦੇ ਕਰੀ ਜਾਂਦੇ। ਪਰ ਮੇਰੇ ਭਰਾਵਾਂ ਨੂੰ ਇੱਕ ਬੇਨਤੀ ਇਹ ਹੈ ਬਈ ਕੋਈ ਮਾੜੀ ਮੋਟੀ ਨਾ ਜਦੋਂ ਆਪਾਂ ਦੀ ਇਹ ਗੱਲ ਹੁੰਦੀ, ਪੰਜਾਹ ਸਾਲ ਹੋ ਗਏ ਮੈਨੂੰ ਗਲੀਆਂ ਨਾਲੀਆਂ ਵਾਲੀ ਗੱਲ ਮਤਲਬ ਸੁਣਦੇ ਨੂੰ ਵੀ ਪੰਜਾਹ ਸਾਲ ਦੇ ਵਿੱਚ ਗਲੀਆਂ ਨਾਲੀਆਂ ਹੀ ਬਣਦੀਆਂ, ਜਦ ਦੀ ਮੇਰੀ ਉਮਰ ਅੜਤਾਲੀ ਸਾਲ ਹੈ, ਮਤਲਬ ਇੰਨੇ ਸਾਲ ਅੜਤਾਲੀ ਪੰਜਾਹ ਸਾਲ ਸੱਠ ਸਾਲ ਹੋ ਗਏ, ਕੋਈ ਗੱਲ ਗਲੀਆਂ ਨਾਲੀਆਂ ਗਲੀਆਂ ਨਾਲੀਆਂ ਉਹ ਬਣ ਗਈਆਂ ਕੱਤਾ ਨਹੀਂ। ਜੇ ਕਿਤੇ ਇੱਕ ਪਿੰਡ ਦਾ ਰਿਕਾਰਡ ਕੱਢਿਆ ਜਾਵੇ ਤਾਂ ਅਰਬਾਂ ਰੁਪਈਏ ਸ਼ਾਇਦ ਸੋਨੇ ਦੀਆਂ ਵੀ ਗਲੀਆਂ ਨਾਲੀਆਂ ਬਣ ਜਾਂਦੀਆਂ ਅੱਜ ਤੱਕ। ਬਸ ਉਹੀ ਢਾਈ ਜਾਂਦੇ, ਦੂਆ ਸਰਪੰਚ ਦੂਆ ਪਾਸੇ ਦੀ, ਦੂਆ ਸਰਪੰਚ ਦੂਆ ਪਾਸੇ ਦੀ, ਉਹ ਇਹੀ ਗੱਲਾਂ ਚੱਲਦੀਆਂ ਆਈ ਜਾਂਦੀਆਂ ਅੱਜ ਤੱਕ। ਪਰ ਕਿਸੇ ਬੰਦੇ ਨੇ ਨਾ ਆਪਣੇ ਬਜ਼ੁਰਗਾਂ ਦੇ ਅਗਾਂਹ ਵਾਧੂ ਸੋਚਣਾ ਸੋਚਦਾ, ਨਾ ਕੋਈ ਕਿੱਦਾਂ ਦੀ। ਜੇ ਕੋਈ ਪੜ੍ਹੇ ਲਿਖੇ ਵੀ ਅੱਜ ਦੇ ਮੁੰਡੇ ਆ ਜਾਂਦੇ, ਫਿਰ ਵੀ ਉਹ ਕਿਤੇ ਨਾ ਕਿਤੇ ਇਹਨਾਂ ਦੇ ਚੁੰਗਲ 'ਚ ਫਸ ਜਾਂਦੇ, ਜਿਹੜੀਆਂ ਪਾਰਟੀਆਂ ਲੁੱਟ ਵਾਲੀਆਂ ਜਾਂ ਕਿਸੇ ਤਰ੍ਹਾਂ ਦੀਆਂ ਵੀ, ਉਹਦੇ ਵਿੱਚ ਸਾਰੀਆਂ ਹੀ ਗ੍ਰਸਤ ਹੈ। ਮੈਂ ਤੁਹਾਨੂੰ ਸਾਫ਼ ਗੱਲ ਕਹੂੰਗਾ।
ਹੁਣ ਮੈਂ ਗੱਲ ਕਰਦਾ ਦਾ ਜਿਹੜੀ ਮੇਨ ਮੁੱਦੇ ਦੀ ਗੱਲ ਹੈ, ਫਿਰ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹਰ ਬੰਦੇ ਕੋ ਵੀਰ ਕੋ ਵੀ। ਦੇਖੋ, ਜੇ ਸਭ ਤੋਂ ਉੱਚਾ ਧਰਮ ਹੈ ਹੁਣ, ਚਾਹ ਕਿਸੇ ਦਾ ਆਪਣਾ ਏ, ਹਿੰਦੂ ਵੀਰ ਆਪਣੇ ਧਰਮ 'ਚ, ਮੁਸਲਮਾਨ ਵੀਰ ਆਪਣੇ ਧਰਮ 'ਚ, ਅਸੀਂ ਕਹਿੰਦੇ ਖੁਸ਼ ਰਹਿਣ, ਸਿੱਖ ਆਪਣੇ ਧਰਮ 'ਚ। ਸਾਡਾ ਜਿਹੜਾ ਨਾ ਬਹੁਤੇ ਪੜ੍ਹੇ ਵੇ, ਨਾ ਕਿਤੇ ਜ਼ਿਆਦਾ ਇਹ ਗੱਲ ਦੀ ਸਿੱਖਿਆ ਕਰੀ ਵੀ, ਪਰ ਜਿਹੜਾ ਸਾਡਾ ਸਿਧਾਂਤ ਕਹਿੰਦਾ, ਸਾਡਾ ਜਿਹੜਾ ਦਿਲ ਕਹਿੰਦਾ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਕਰਿਓ, ਖਾਸ ਕਰਕੇ ਪੰਜਾਬੀ ਬੰਦਾ, ਜ਼ਰੂਰੀ ਨਹੀਂ ਉਹ ਦੂਈ ਜਾਤ ਦਾ ਵੀ ਹੋ ਸਕਦਾ, ਵੀ ਆਪਣੇ ਨਾਲੋਂ ਵੀ ਅਸੀਂ ਦੂਜੇ ਨੂੰ ਪਹਿਲਾਂ ਰੱਖਦੇ ਰਹੇ ਅੱਜ ਤੱਕ। ਹੁਣ ਕੀ ਹੋ ਗਿਆ ਸਾਨੂੰ? ਹੁਣ ਅਸੀਂ ਜਦ ਤੱਕ ਦੂਏ ਦਾ ਧੌਣ ਤੇ ਗੋਡਾ ਨਹੀਂ ਰੱਖ ਦਿੰਦੇ, ਜਦ ਤੱਕ ਅਸੀਂ ਕਿਸੇ ਦੀ ਜਾਨ ਨਹੀਂ ਕੱਢ ਦਿੰਦੇ, ਉਹਦੇ ਚੱਲਦੇ ਕੰਮ ਤੇ ਵਿੱਚ ਵੀ ਸਾਨੂੰ ਜਲਣ ਜਾਂ ਹੋਰ ਗੱਲਾਂ 'ਚ ਵੀ ਸਾਨੂੰ ਜਲਣ ਵੀ। ਹੁਣ ਅਸੀਂ ਕਿਉਂ ਨਹੀਂ ਇਦਾਂ ਕਰਦੇ? ਕਿਉਂ ਨਹੀਂ ਕਿਸੇ ਦੇ ਸੋਚ ਨਾਲ, ਚੰਗੀ ਸੋਚ ਨਾਲ ਚੱਲਦੇ, ਕਿਸੇ ਨੂੰ ਚੰਗੇ ਬੰਦੇ ਨੂੰ ਜਿਤਾਉਣ ਦੀ ਸੋਚਦੇ? ਇੱਕੋ ਹੀ ਪਾਰਟੀ ਹੋਵੇ ਜੀ, ਜਿਹਨਾਂ ਕਾਂਗਰਸ ਦਾ ਝੰਡਾ ਕਾਂਗਰਸ, ਜਿਹਨਾਂ ਆਪ ਦਾ ਆਪ, ਜਿਹਨਾਂ ਭਾਜਪਾ ਭਾਜਪਾ, ਜਿਹਨਾਂ ਅਕਾਲੀ ਅਕਾਲੀ। ਭਾਵੇਂ ਉਹ ਲੁੱਟਣ ਕਸੁੱਟਣ ਜੋ ਮਰਜ਼ੀ ਹੋਵੇ, ਅਗਲਾ ਕਹਿੰਦਾ ਜੀ ਮੈਨੂੰ ਭਾਵੇਂ ਮਾਰ ਦੇਣ, ਪਰ ਮੈਂ ਇਹ ਪਾਰਟੀ ਦਾ ਪੱਕਾ ਹੈ। ਅਗਲੇ ਸ਼ਾਮ ਨੂੰ ਸਾਡੇ ਵਰਗੇ ਬੰਦਿਆਂ ਦਾ ਬਣਾ ਕੇ ਫੁੱਦੂ ਮਖੌਲਾਂ ਉਡਾਉਂਦੇ। ਮੈਂ ਹੁਣ ਕਹਿਣਾ ਚਾਹੁੰਦਾ ਆਪਣੇ ਸਾਰੇ ਪੰਜਾਬ ਨੂੰ, ਖਾਸ ਕਰਕੇ ਮੇਰੇ ਜਿਹੜੇ ਖਡੂਰ ਸਾਹਿਬ ਵਾਲੇ ਬੰਦੇ ਐ, ਮੈਂ ਅਨੰਦਪੁਰ ਸਾਹਿਬ ਤੇ ਬੇਨਤੀ ਕਰਦਾ, ਕੀਰਤਪੁਰ ਸਾਹਿਬ ਤੇ, ਅਨੰਦਪੁਰ ਸਾਹਿਬ ਦੀ ਧਰਤੀ ਤੇ ਹੱਥ ਜੋੜ ਕੇ ਬੇਨਤੀ ਹੈ ਸਾਰੇ ਵੀਰਾਂ ਭੈਣਾਂ ਨੂੰ, ਜਾਤ ਪਾਤ ਵੱਲ ਨਹੀਂ ਮੈਂ ਪੈਂਦਾ, ਵੀ ਟਾਈਮ ਹੈ ਹੁਣ ਵੀਰਿਓ, ਕਿਸੇ ਮਾਂ ਦਾ ਪੁੱਤ, ਕਿੰਨੇ ਪੁੱਤ ਆਪਣੇ ਜਿਹੜੇ ਮਾਵਾਂ ਦੇ ਅੰਦਰ ਹੋਏ ਵੇ, ਕਿੰਨੇ ਆਪਣੇ ਭਰਾ ਜਿਹੜੇ ਬਗੈਰ ਮਤਲਬ ਦੀ ਸਜ਼ਾ ਕੱਟ ਰਹੇ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਜਦੋਂ ਤੱਕ ਤਾਂ ਇਹਨਾਂ ਦੀ ਚੱਲਦੀ, ਇਹਨਾਂ ਦੇ ਮੋਹਰਾ ਭਾਵੇਂ ਕੋਈ ਗੜਾਸੇ ਦਾ ਆ ਜਾਵੇ, ਉਹਦਾ ਕਾਨੂੰਨ ਹੋਰ ਹੈ। ਜਦੋਂ ਕੋਈ ਸਾਡੇ ਕੋਈ ਭਰਾ ਕੋਈ ਚੱਜ ਦੀ ਗੱਲ ਕਰਨੀ ਚਾਹੁੰਦੇ ਜਾਂ ਕੋਈ ਕਿਸੇ ਗੱਲ ਨੂੰ ਲੈ ਕੇ ਤੁਰਨਾ ਚਾਹੁੰਦੇ, ਉੱਥੇ ਇਹਨਾਂ ਨੂੰ ਤਕਲੀਫ ਹੋ ਜਾਂਦੀ ਸਾਰੀਆਂ ਪਾਰਟੀਆਂ ਨੂੰ ਵੀ ਹਾਏ ਓਏ ਇਹ ਕਿੱਥੇ ਜਾ ਗਿਆ। ਉੱਥੇ ਇਕੱਠੀਆਂ ਮੀਟਿੰਗਾਂ ਕਰਕੇ ਗਲ ਘੁੱਟਦੇ ਬੰਦੇ ਦਾ। ਮੈਂ ਹੁਣ ਕਹਿਣਾ ਚਾਹੁੰਦਾ ਮੇਨ ਗੱਲ ਤੇ, ਜੇ ਅਸੀਂ ਇੱਕ ਸ਼ੇਰ ਨੂੰ ਛਡਾ ਲਈਏ ਤਾਂ ਬਾਕੀ ਸ਼ੇਰ ਵੀ ਤਕਰੀਬਨ ਸਾਡੇ ਫਿਰ ਆਏ ਲਿਓ। ਇਹ ਮੈਂ ਤੁਹਾਨੂੰ ਗੱਲ ਕਹਿੰਦਾ, ਅਸੀਂ ਇਹ ਨਹੀਂ ਕਹਿੰਦੇ ਵੀ ਆਕਾ ਅਸੀਂ ਗਦਰ ਪਾਣਾ ਜਾਂ ਸਾਡੇ ਕੋਈ ਭਰਾ ਉਹ ਕਰਨਗੇ, ਸੂਝਵਾਨ ਬੰਦੇ ਆ, ਸਭ ਨੂੰ ਲੈ ਕੇ ਤੁਰਦੇ। ਜਿਨ੍ਹਾਂ ਜਿਨ੍ਹਾਂ ਨਾਲ ਜਿਨ੍ਹਾਂ ਜਿਨ੍ਹਾਂ ਨਾਲ ਵਾਹ ਪਿਆ ਅੰਮ੍ਰਿਤਪਾਲ ਦਾ, ਸਾਡੇ ਵੀਰ ਹਵਾਰੇ ਦਾ, ਜਾਂ ਕਿਸੇ ਨਾਲ ਹਿੰਦੂ ਵੀਰ ਨਾਲ ਵੀ ਪਿਆ, ਪੁੱਛ ਕੇ ਦੇਖਿਓ ਤੁਸੀਂ। ਲੋਕ ਤਾਂ ਪਿੰਡਾਂ 'ਚ ਹੋਰ ਗੱਲਾਂ ਹੁੰਦੀਆਂ ਜੀ, ਇਹ ਆ ਜੀ ਅੱਤਵਾਦੀ ਆ, ਫਲਾਣਾ ਏ। ਅੰਮ੍ਰਿਤਪਾਲ ਕਿਹੜਾ ਅੱਤਵਾਦੀ ਬਣ ਗਿਆ? ਤਾਂ ਆਪਾਂ ਇਹ ਤਾਂ ਦੇਖੀ ਆ, ਹੁਣ ਦੀ ਜਨਰੇਸ਼ਨ ਹੈ, ਆ ਸਾਲ ਦੀਆਂ ਗੱਲਾਂ ਏ, ਜਿਹਦੇ ਵਿੱਚ ਜਿਹੜੇ ਮੁੰਡੇ ਉੱਥੇ ਨਸ਼ਾ ਛਡਾਣੇ ਨੂੰ ਭਰਤੀ ਹੁੰਦੇ ਤੇ ਉਹਦੇ ਵਿੱਚ ਕੋਈ ਪੁੱਛਿਆ ਨਹੀਂ ਜਾਂਦਾ ਵੀ ਤੂੰ ਮੁਸਲਮਾਨ ਹੈ, ਸਿੱਖ ਹੈ ਕਿ ਹਿੰਦੂ ਹੈ ਜਾਂ ਕਿਆ ਚੀਜ਼ ਹੈ, ਤੂੰ ਕਿਹੜੀ ਜਾਤ ਹੈ ਤੇਰੀ, ਸਭ ਨੂੰ ਇੱਕ ਜਿਹਾ ਰੱਖਦਾ ਤਾ। ਮੈਂ ਗੱਲ ਕਰਦਾ ਆਪਣੇ ਪੰਥ ਦੇ, ਖਾਸ ਕਰਕੇ ਉਹਨਾਂ ਮੋਢੀਆਂ ਨੂੰ, ਕੋਈ ਪੰਥ ਦੀ ਪੰਥ ਦੇ ਨਾਂ ਤੇ ਪਾਰਟੀਆਂ ਬਣਾਈ ਫਿਰਦੇ, ਕੋਈ ਪੰਥ ਦੇ ਨਾਂ ਤੇ ਹੋਰ ਗੱਲਾਂ ਤੁਰਦੀਆਂ। ਸਾਡੀ ਐਸਜੀਪੀਸੀ ਜਾਂ ਸਾਡੀਆਂ ਹੋਰ ਕਿੰਨੀਆਂ ਸੰਸਥਾਵਾਂ, ਕਿੰਨੇ ਸਾਡੇ ਪੰਥ ਨਾਲ ਜੁੜੇ ਹੋਏ ਜਿਹੜੇ ਬੜੇ ਬੜੇ ਵਿਦਵਾਨ ਹੈ, ਉਹਨਾਂ ਨੂੰ ਹੁਣ ਟਾਈਮ ਹੈ, ਇਸ ਤੇ ਬਾਅਦ ਟਾਈਮ ਨਹੀਂ ਆਣਾ। ਉਹਨਾਂ ਨੇ ਜੇਲ੍ਹਾਂ 'ਚ ਸੜ ਜਾਣਾ, ਸਾਨੂੰ ਤੁਸੀਂ ਘਰੇ ਬੈਠਿਆਂ ਨੂੰ ਸਾੜ ਦੇਣਾ ਸਾਰਿਆਂ ਨੂੰ, ਕਿਉਂਕਿ ਜਿਹੜੀਆਂ ਨੀਤੀਆਂ ਚੱਲਦੀਆਂ ਆਉਂਦੀਆਂ, ਇਹਨਾਂ ਨੂੰ ਰੋਕ ਲਾਉਣ ਨੂੰ ਕਿਸੇ ਨੂੰ ਬੋਲਣਾ ਪੈਣਾ। ਬੋਲਣੇ ਵਾਲੇ ਬੰਦੇ ਦੇ ਮਗਰ ਅਸੀਂ ਪਿੱਛੇ ਹਟ ਜਾਂਦੇ, ਅਗਲੇ ਦੀ ਬਲੀ ਚੜਵਾਉਂਦੇ ਅਸੀਂ ਚੱਕ ਕੇ। ਅਸੀਂ ਨਹੀਂ ਕਹਿੰਦੇ ਕਿਸੇ ਨੂੰ ਦੱਬੀਏ, ਅਸੀਂ ਕਹਿੰਦੇ ਸਾਰੇ ਵਸਣ, ਸਰਬੱਤ ਦਾ ਭਲਾ। ਰੋਜ਼ ਜੇ ਚਾਰ ਵਾਰੀ ਅਰਦਾਸ ਹੁੰਦੀ, ਛੇ ਵਾਰੀ ਹੁੰਦੀ, ਜੇ ਇੱਕ ਬੰਦਾ ਕਰਦਾ ਤਾਂ ਸਾਰੀ ਵਾਰ ਸਰਬੱਤ ਦਾ ਭਲਾ ਮੰਗਦੇ, ਸਰਬੱਤ ਦੇ ਵਿੱਚ ਫਿਰ ਸਾਰੇ ਆ ਜਾਂਦੇ, ਇੱਕ ਦੋ ਤਿੰਨ ਚਾਰ। ਮੈਂ ਕਹਿਣਾ ਚਾਹੁੰਦਾ ਭਰਾਵਾਂ ਨੂੰ ਸਾਰਿਆਂ ਨੂੰ ਵੀ ਇਕੱਠੇ ਹੋਗਾ ਖਡੂਰ ਸਾਹਿਬੀਓ, ਆਨੰਦਪੁਰ ਸਾਹਿਬ ਦੀ ਧਰਤੀ ਦੀ ਇੱਕ ਛੋਟਾ ਜਿਹਾ ਸਿੱਖ, ਛੋਟਾ ਜਿਹਾ ਨਿਮਾਣਾ ਜਿਹਾ, ਐਡੀ ਔਕਾਤ ਨਹੀਂ ਹੈ ਮੇਰੀ, ਪਰ ਹੱਥ ਜੋੜ ਕੇ ਬੇਨਤੀ ਹੈ ਵੀ ਹੁਣ ਵੋਟ ਪਾਉਣ ਲੱਗੇ ਭੁੱਲ ਨਾ ਜਾਇਓ ਮਿੱਤਰੋ। ਜੇ ਹੁਣ ਵੀ ਤੁਸੀਂ ਭੁੱਲ ਗਏ ਨਾ, ਫਿਰ ਮੈਂ ਤਾਂ ਆਪ ਗੱਲ ਕਹੂੰਗਾ ਵੀ ਐਡੀ ਗੁਰੂਆਂ ਪੀਰਾਂ ਦੀ ਧਰਤੀ ਤੁਹਾਡੀ, ਤੁਹਾਨੂੰ ਕਦੇ ਮਾਫ ਨਹੀਂ ਕਰਨਾ। ਕੁਛ ਨਹੀਂ ਉਹਨਾਂ ਵਿਗਾੜਿਆ ਕਿਸੇ ਬੰਦੇ ਦਾ। ਨਾਲੇ ਜੇ ਲੋਕਤੰਤਰ ਚ ਆ ਜਾਊਗਾ, ਪਤਾ ਵੀ ਲੱਗੂ, ਕੋਈ ਮੋਹਰੇ ਤੇ ਸ਼ੇਰ ਖੜਾ ਹੋਊਗਾ, ਇਹਨਾਂ ਨੂੰ ਵੀ ਪਤਾ ਲੱਗੂ। ਜਿਹੜੇ ਜਾਂਦੇ ਗਿੱਦੜ ਝੂਠ ਦੀਆਂ ਨਕਾਬ ਪਹਿਨ ਪਹਿਨ ਕੇ ਸਾਨੂੰ ਇੱਥੇ ਕੁਛ ਕਹਿੰਦੇ, ਉੱਥੇ ਜਾ ਕੇ ਕੋਈ ਰੰਗ ਰਲੀਆਂ ਮਨਾਉਂਦੇ, ਸਭ ਪਤਾ ਸਾਨੂੰ। ਹੁਣ ਇੰਨੀ ਕੁ ਸਾਨੂੰ ਵੀ ਪੜ੍ਹਤ ਲਿਖਤ ਆ ਗਈ। ਨਾਲੇ ਜਿਨ੍ਹਾਂ ਦੀ ਕਰਤੂਤ ਹੋਊਗੀ, ਉਹਨਾਂ ਨੂੰ ਵੀ ਮਾੜਾ ਮੋਟਾ ਪਤਾ ਲੱਗੂ ਵੀ ਬੰਦੇ ਉਹਦੇ ਮਗਰ ਵੀ ਹੈਗੇ। ਚੱਕ ਅੰਦਰ ਕਰਤਾ, ਫਿਰ ਚਲੋ ਕੋਈ ਸਾਲੀ ਪੰਜਾਬ ਦੀ ਜੇਲ੍ਹ ਹੋਵੇ ਤਾਂ ਵੀ ਮੰਨ ਲਈਏ, ਕਿੱਡਾ ਕੁ ਗੁਨਾਹ ਕਰਤਾ। ਇਹੋ ਜਿਹੇ ਬੰਦੇ ਬੈਠੇ ਦੁਨੀਆ ਭਰ ਦੇ ਗੰਦੇ, ਉਹਨਾਂ ਬੰਦਿਆਂ ਨੂੰ ਇਹ ਰੱਖ ਰੱਖ ਕੇ ਆਪਣੇ ਲੱਗੇ ਵੇ ਉਹਨਾਂ ਨੂੰ ਹਰੇਕ ਤਰ੍ਹਾਂ ਦੀ ਸਹੂਲਤਾਂ ਦੇਣ। ਸਿਰਫ ਅੰਮ੍ਰਿਤਪਾਲ ਦਾ ਜਾਂ ਉਹਨਾਂ ਦੇ ਸਾਥੀਆਂ ਦਾ ਇਹਨਾਂ ਨੂੰ ਬੜੀ ਤਕਲੀਫ ਹੋ ਗਈ ਵੀ ਕਿਤੇ ਇਹਨਾਂ ਪਤਾ ਨਹੀਂ ਕਿਹੜਾ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਉਹਦੀ ਜਗ੍ਹਾ ਬਣਦੀ ਗਈ, ਇਹਨਾਂ ਨੂੰ ਇਸ ਗੱਲ ਦੀ ਖਾਰ ਖਾ ਗਈ। ਹੁਣ ਮੈਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਹਾਂ ਅੰਮ੍ਰਿਤਸਰ ਜਿਹੜੀ ਅਕਾਲੀ ਦਲ ਅੰਮ੍ਰਿਤਸਰ ਦਾ, ਜਿਨ੍ਹਾਂ ਨੇ ਬਗੈਰ ਸੋਚੇ ਸਮਝੇ ਸਿਮਰਨਜੀਤ ਸਿੰਘ ਮਾਨ ਦਾ, ਜਿਨ੍ਹਾਂ ਨੇ ਬਗੈਰ ਸੋਚੇ ਸਮਝੇ, ਬਗੈਰ ਸਿੱਖ ਸਲਾਹ ਤੇ ਆਪਣੇ ਸ਼ੇਰ ਜਿਹੜਾ ਸੂਝਵਾਨ ਬੰਦਾ ਵੀ ਬਲੇਰ ਸਾਹਿਬ, ਉਹਨਾਂ ਨੂੰ ਨਹੀਂ ਜਿਹੜਾ ਸੀਟ ਤੇ ਖਡੂਰ ਸਾਹਿਬ ਖੜਾ ਕਰਿਆ ਤਾਂ ਉਹਨਾਂ ਨੇ ਵਾਪਸੀ ਕਰ ਲਈ ਉਹਦੀ ਵੀ ਆਪਾਂ ਉਸ ਸੀਟ ਤੇ ਜਿਹੜਾ ਬੰਦਾ ਨਹੀਂ ਦਵਾਂਗੇ ਆਪਣਾ। ਗੱਲ ਰਹਿ ਗਈ ਹੁਣ ਦੂਜੇ ਅਕਾਲੀ ਦਲ ਦੀ, ਬਾਦਲ ਸਾਹਿਬ ਦੀ। ਉਹਨਾਂ ਨੇ ਅਜਾ ਬੰਦਾ ਦਿੱਤਾ ਵੀ ਨਹੀਂ ਤਾਂ ਬੜਾ ਵਧੀਆ ਟਾਈਮ ਤਾਂ ਉਹਨਾਂ ਕੋਲ। ਬਹੁਤ ਸੋਹਣੀ ਗੱਲ ਹੈ ਜੇ ਆਪਾਂ ਕੋਈ ਗੱਲ ਨਹੀਂ, ਬਾਅਦ ਚ ਵੰਡਾ ਹੋ ਜੂਗੇ, ਰਾਜ ਕਰ ਲਾਂਗੇ ਜੇ ਇਕੱਠੇ ਹੋ ਜਾਈਏ, ਕੋਈ ਗੱਲ ਨਹੀਂ ਹੈਗੀ, ਰਾਜ ਹੁੰਦੇ ਰਹਿਣੇ।